ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਸੋ ਅੱਜ ਟੀਮ ਆਗਾਜ਼ ਪਹੁੰਚੀ ਹੈ ਜੀ, ਮਤਲਬ ਕਿ ਜਿਹੜੀ ਆਪਣੇ 2 ਕੁ ਕਨਾਲਾਂ ਜਗ੍ਹਾ ਮਿਲਣੀ ਸੀ, ਉਹਦੇ ਤੇ ਬੂਟੇ ਲਾਉਣ ਵਾਸਤੇ। ਸੋ ਅੱਜ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੀ ਟੀਮ ਆਗਾਜ਼ ਵੱਲੋਂ, ਸਮਾਜ ਸੇਵੀ ਗਰੁੱਪ ਕਣਕਵਾਲ ਭੰਗੂ ਵੱਲੋਂ ਨਿੱਘੀ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਜੀ ਬੂਟੇ ਲਾਉਣ ਜਾ ਰਹੀ ਹੈ। ਜਿਹੜੀ ਇਹ ਜਗ੍ਹਾ ਤੁਹਾਨੂੰ ਦਿਖ ਰਹੀ ਹੈ ਨਾ, ਇਹਦੇ ਵਿੱਚ ਸਾਰੇ ਦੇ ਵਿੱਚ ਜੰਗਲ ਦੇ ਰੂਪ ਵਿੱਚ ਲਾ ਦੇਣੇ ਨੇ। ਟੀਮ ਆਗਾਜ਼ ਦੇ ਵਲੰਟੀਅਰ ਸਾਰੇ ਮਤਲਬ ਕਿ ਸੇਵਾ ਤੇ ਲੱਗ ਰਹੇ ਨੇ, ਆਪੋ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ, ਕੰਮਕਾਰ ਕਰ ਰਹੇ ਨੇ ਜੀ।
ਆ ਜਾਓ ਜੀ ਭਗਵਾਨ ਜੀ, ਆ ਜਾਓ ਵੀ ਮੁੰਡਿਓ।
ਚਲੋ ਜੀ, ਖੜੋ ਵੀ ਸਾਰੇ।
ਹੈਂ?
ਹਾਂ, ਹਾਂ।
ਹਾਂ, ਹਾਂ।
ਸੋ ਸਾਡੇ ਹਰਭਗਵਾਨ ਜੀ ਟੀ-ਸ਼ਰਟਾਂ ਲੈ ਕੇ ਆਏ ਨੇ ਜੀ ਟੀਮ ਆਗਾਜ਼ ਵਾਸਤੇ। ਸੋ ਅੱਜ ਭੇਟ ਕਰ ਰਹੇ ਨੇ ਟੀ-ਸ਼ਰਟਾਂ। ਆ ਪਿੱਪਲ ਥੱਲੇ ਰੱਖੇ ਹੋਣੇ, ਇਹਨੂੰ ਥੱਲੇ ਰੱਖੀ ਹੋਇਆ ਹਜੇ। ਸੋ ਟੀਮ ਵਾਸਤੇ ਟੀ-ਸ਼ਰਟਾਂ ਲੈ ਕੇ ਆਏ ਨੇ ਜੀ ਇਹ। ਧੰਨਵਾਦ ਇਹਨਾਂ ਦਾ, ਭਗਵਾਨ ਜੀ ਭੰਗੂ। ਹਾਂਜੀ।
ਸਭ ਤੋਂ ਪਹਿਲਾਂ ਭਾਈ ਆਪਾਂ ਅੱਜ ਬੂਟੇ ਲਾਉਣ ਦੀ ਸ਼ੁਰੂਆਤ ਕਰ ਰਹੇ ਹਾਂ, ਜੋ ਆਪਣੇ ਕੌਮ ਦੇ ਮਹਾਨ ਸ਼ਹੀਦ, ਆਪਣੇ ਨਜ਼ਦੀਕੀ ਸੁਨਾਮ ਦੇ ਜੰਮਪਲ, ਜਿਨ੍ਹਾਂ ਨੂੰ ਪੂਰੇ ਭਾਰਤ ਨੂੰ, ਪੂਰੇ ਪੰਜਾਬ ਨੂੰ ਔਰ ਖਾਸ ਕਰਕੇ ਸੰਗਰੂਰ ਜ਼ਿਲ੍ਹੇ ਨੂੰ, ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਸੁਨਾਮ ਹਲਕੇ ਨੂੰ ਬਹੁਤ ਜ਼ਿਆਦਾ ਮਾਣ ਹੈ। ਮੇਰੀ ਮੁਰਾਦ ਸ਼ਹੀਦ ਊਧਮ ਸਿੰਘ ਜੀ, ਉਹਨਾਂ ਦੀ ਭਾਈ ਜੋ ਅੱਜ ਆਪਾਂ 31 ਜੁਲਾਈ ਸ਼ਹੀਦੀ ਦਿਨ ਨੂੰ ਸਮਰਪਿਤ ਆਪਾਂ ਇਹ ਬੂਟਾ ਲਵਾ ਰਹੇ ਹਾਂ, ਬੂਟਿਆਂ ਦੀ ਸ਼ੁਰੂਆਤ ਕਰ ਰਹੇ ਹਾਂ। ਪਹਿਲਾ ਬੂਟਾ ਅਸੀਂ ਲਵਾ ਰਹੇ ਹਾਂ ਜੀ ਭਗਵਾਨ ਸਿੰਘ ਜੀ ਭੰਗੂ, ਜੋ ਸਾਡੇ ਇਸ ਪਿੰਡ ਦੇ ਜੰਮਪਲ ਨੇ, ਜਿਨ੍ਹਾਂ ਵੱਲੋਂ ਟੀਮ ਆਗਾਜ਼ ਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਜਾਂਦਾ ਹੈ। ਤੇ ਅੱਜ ਇਹ ਜੀ ਟੀ-ਸ਼ਰਟਾਂ ਸਪੈਸ਼ਲ ਟੀਮ ਆਗਾਜ਼ ਨੂੰ ਰੁੱਖ ਲਗਾਓ ਭਵਿੱਖ ਬਚਾਓ ਦੀਆਂ ਦੇ ਕੇ ਗਏ ਨੇ। ਸਾਰੀ ਟੀਮ ਵੱਲੋਂ, ਪੂਰੇ ਨਗਰ ਕਣਕਵਾਲ ਭੰਗੂਆਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਜੀ ਪਹਿਲਾ ਬੂਟਾ ਇਹਨਾਂ ਦੇ ਸ਼ੁਭ ਹੱਥਾਂ ਨਾਲ ਲਾ ਰਹੇ ਹਾਂ ਜੀ। ਇਸੇ ਤਰ੍ਹਾਂ ਹੀ ਜਦੋਂ ਬੂਟਾ ਲੱਗ ਜੂਗਾ ਤਾਂ ਸਾਰੇ ਜਾਣਿਆਂ ਨੇ ਤਾੜੀਆਂ ਭਰਾਉਣੀਆਂ ਨੇ ਔਰ ਬੋਲਣਾ ਇਨਕਲਾਬ ਜਿੰਦਾਬਾਦ, ਇਨਸਾਨੀਅਤ ਜਿੰਦਾਬਾਦ। ਠੀਕ ਹੈ ਜੀ, ਲਓ ਜੀ ਭਗਵਾਨ ਜੀ।
ਪਾਣੀ ਦੀ ਬਾਲਟੀ ਹੈਗਾ?
ਆ ਜਾਓ ਵੀ ਮੁੰਡੇ, ਆ ਜਾਓ ਰੇ। ਆ ਜਾਓ ਰੇ, ਚਲੋ ਮੁੰਡੇ।
ਰਾਜੂ, ਕਹੀ ਚੱਕੂ।
ਪਾਣੀ ਦੀ ਬਾਲਟੀ ਭਰ ਲਿਓ ਇੱਕ ਜਣਾ ਭੱਜ ਕੇ ਭਾਈ।
ਥੋੜ੍ਹਾ ਜਿਹਾ ਨੱਪ ਦਿਓ ਆਲੇ ਦੁਆਲੇ।
ਹਾਂਜੀ। ਇਹ ਪਹਿਲਾ ਬੂਟਾ ਊਧਮ ਸਿੰਘ ਜੀਆਂ ਨੂੰ ਸਮਰਪਿਤ ਪੂਰੀ ਟੀਮ ਵੱਲੋਂ, ਭਗਵਾਨ ਸਿੰਘ ਭੰਗੂ ਜੋ ਸਾਡਾ ਭੰਨ ਹੈ, ਉਹਦੇ ਵੱਲੋਂ ਲਾਇਆ ਗਿਆ। ਹੁਣ ਆਪਾਂ ਭਾਈ ਊਧਮ ਸਿੰਘ ਜੀਆਂ ਦਾ ਨਾਅਰਾ ਇਨਕਲਾਬ ਜਿੰਦਾਬਾਦ ਬੋਲਾਂਗੇ, ਤਿੰਨ ਵਾਰੀ ਬੋਲਿਆ ਜਾਊਗਾ, ਤਿੰਨ ਵਾਰੀ ਬੋਲਾਂਗੇ ਇਨਸਾਨੀਅਤ ਜਿੰਦਾਬਾਦ। ਤੁਸੀਂ ਪੂਰਾ ਸਾਥ ਦੇਣਾ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਸਾਨੀਅਤ ਜਿੰਦਾਬਾਦ! ਇਨਸਾਨੀਅਤ ਜਿੰਦਾਬਾਦ! ਇਹ ਸਾਰੇ ਪਿੰਡ ਦੀਆਂ ਧੀਆਂ ਦੇ ਨਾਂ ਤੇ, ਇਹ ਮੇਰੀ ਆਪਦੀ ਭੈਣ ਦੇ ਨਾਂ ਤੇ। ਆਜੋ ਜੀ, ਆਜੋ ਭੈਣੇ, ਆਜੋ। ਆਓ ਜੀ। ਆਜੋ, ਬੈਠ ਜਾਓ ਭਾਈ।
ਕਿਉਂਕਿ ਪਿੱਪਲ ਦਾ ਰੁੱਖ ਇੱਕ ਅਜਿਹਾ ਰੁੱਖ ਹੈ ਵੀ ਜਿਹੜਾ ਆਕਸੀਜਨ ਸਭ ਤੋਂ ਜ਼ਿਆਦਾ ਦਿੰਦਾ ਹੈਗਾ ਸਾਰੇ ਦਰਖਤਾਂ ਦੇ ਵਿੱਚੋਂ। ਇਹ ਤਰਵੈਣੀ ਦੇ ਵਿੱਚ ਵੀ ਮੇਨ ਰੁੱਖ ਮੰਨਿਆ ਜਾਂਦਾ ਹੈ। ਸੋ ਅੱਜ ਟੀਮ ਆਗਾਜ਼ ਵੱਲੋਂ ਜੋ ਵਾਤਾਵਰਨ ਨੂੰ ਬਚਾਉਣ ਦੇ ਲਈ, ਠੀਕ ਹੈ, ਭਵਿੱਖ ਬਚਾਉਣ ਦੇ ਲਈ ਜੋ ਉਪਰਾਲਾ ਕੀਤਾ ਗਿਆ ਹੈਗਾ, ਉਹਦੇ ਤਹਿਤ ਪੂਰੀ ਟੀਮ ਆਗਾਜ਼ ਦੇ ਵੱਲੋਂ ਇੱਕ ਪਿੱਪਲ ਦਾ ਰੁੱਖ ਲਗਾਇਆ ਜਾ ਰਿਹਾ ਹੈ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਰੁੱਖ ਲਗਾਓ, ਭਵਿੱਖ ਬਚਾਓ। ਰੁੱਖ ਲਗਾਓ, ਭਵਿੱਖ ਬਚਾਓ। ਰੁੱਖ ਲਗਾਓ, ਭਵਿੱਖ ਬਚਾਓ।
ਟੀਮ ਆਗਾਜ਼
ਜਿੰਦਾਬਾਦ! ਇੱਧਰ ਝਾਕੋ ਸਾਰੇ।
ਜਿੰਦਾਬਾਦ! ਇਨਸਾਨੀਅਤ ਜਿੰਦਾਬਾਦ! ਭਾਈਚਾਰਕ ਏਕਤਾ ਜਿੰਦਾਬਾਦ! ਭਾਈਚਾਰਕ ਏਕਤਾ ਜਿੰਦਾਬਾਦ!
ਰਾਜਕੁਮਾਰ ਜੀ, ਇਹ ਜਿਹੜਾ ਅੱਜ ਟੀਮ ਆਗਾਜ਼ ਵੱਲੋਂ ਮਤਲਬ ਵੀ ਸ਼ਹੀਦ ਊਧਮ ਸਿੰਘ ਦੀ ਸ਼ਰਧਾਂਜਲੀ ਦਾ ਇੱਕ ਇੰਨਾ ਵਧੀਆ ਉਪਰਾਲਾ ਕਰਿਆ ਗਿਆ, ਤਾਂ ਕਿ ਇਹ ਸਾਰੇ ਬੱਚਿਆਂ ਨੂੰ ਵੀ ਇਹ ਚੀਜ਼ ਤੋਂ ਉਹ ਹੁੰਦਾ, ਕਿਉਂਕਿ ਇਹ ਆਮ ਹੀ ਗੱਲ ਹੈ, ਹੁਣ ਸ਼ਹੀਦਾਂ ਨੂੰ ਤਾਂ ਦਿਨ ਦੇ ਦਿਨ ਹੀ ਯਾਦ ਕਰਿਆ ਜਾ ਰਿਹਾ, ਪਰ ਅੱਜ ਜਿਹੜੀ ਇੱਕ ਬੂਟੇ ਲਾ ਕੇ ਤੁਸੀਂ ਇਹ ਨਵੀਂ ਰੀਤ ਚਲਾਈ ਹੈ, ਜਿਉਂ-ਜਿਉਂ ਇਹ ਬੂਟੇ ਵੱਡੇ ਹੋਣਗੇ, ਇਹਦੇ ਅੱਗੇ ਇੱਕ ਬੋਰਡ ਲਾਇਓ।
ਠੀਕ ਹੈ ਜੀ।
ਵੀ ਇਹ ਜਿਹੜਾ ਬਾਗ ਹੈ ਉਹਨਾਂ ਦੇ ਨਾਂ ਦਾ, ਪਰ ਸ਼ਹੀਦਾਂ ਨੂੰ ਭੁੱਲਣਾ ਤਾਂ ਕਿੱਥੇ। ਬਹੁਤ ਜ਼ਿਆਦਾ ਵਧੀਆ ਉਪਰਾਲਾ ਟੀਮ ਆਗਾਜ਼ ਦਾ। ਤੇ ਸਾਰੇ ਹੀ ਇਹਦੇ ਵਿੱਚ ਇੱਕ ਹੋਰ ਬਹੁਤ ਵਧੀਆ ਗੱਲ ਲੱਗੀ ਵੀ ਹਰ ਤਰ੍ਹਾਂ ਦਾ ਬੰਦਾ, ਕੋਈ ਡਾਕਟਰ, ਮਾਸਟਰ, ਕੋਈ ਫੌਜੀ, ਕੋਈ ਹੋਰ, ਬਿਨਾਂ ਭੇਦਭਾਵ ਤੋਂ ਸਾਰੇ ਬੰਦੇ ਖੁਸ਼ ਹੋ ਕੇ ਇੱਕ ਵਾਤਾਵਰਨ ਨੂੰ ਸੰਭਾਲ ਰਹੇ ਨੇ। ਬਹੁਤ ਜ਼ਿਆਦਾ ਲੋੜ ਹੈ ਇਸ ਟਾਈਮ ਪੂਰੇ ਪੰਜਾਬ 'ਚ ਇਹ ਚੀਜ਼ ਦੀ ਕ੍ਰਾਂਤੀ ਆਈ ਹੋਈ ਹੈ। ਜਿੱਥੇ ਵੀ ਕੋਈ ਹੋਰ ਵੀ ਦੋਸਤ ਮਿੱਤਰ ਚਾਹਵੇ, ਇਹੋ ਜਿਹਾ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਵਾ। ਮਤਲਬ ਮੈਨੂੰ ਬਹੁਤ ਵਧੀਆ ਲੱਗਿਆ ਵੀ ਚਲੋ ਇਹ ਸਾਡੇ ਪਿੰਡ ਤੋਂ ਹੀ ਸ਼ੁਰੂਆਤ ਹੈ, ਤੁਸੀਂ ਇੰਨਾ ਟਾਈਮ ਕੱਢ ਕੇ ਕੀਮਤੀ ਇਹ ਚੀਜ਼ ਨੂੰ ਕਰ ਰਹੇ ਹੋ। ਇੱਕ ਬਾਗ ਲਾਉਣਾ ਇਹ ਆਪਣੇ ਗਾਂਹ ਪੁੱਤ ਪੋਤਿਆਂ ਲਈ ਬਹੁਤ ਵੱਡੀ ਉਹ ਹੈਗੀ ਦੇਣ ਹੈ ਇੱਕ ਪ੍ਰਮਾਤਮਾ ਨੂੰ, ਨਾਲੇ ਰੁੱਖਾਂ ਨੂੰ, ਪਾਣੀ ਨੂੰ, ਹੋਰ ਇਹ ਚੀਜ਼ ਦੇ ਲਈ ਸ਼ਬਦ ਹੈ ਨਹੀਂ ਗੇ ਵੀ ਇੰਨਾ ਕੁ ਵਧੀਆ ਉਪਰਾਲਾ ਇਹ ਟੀਮ ਦਾ। ਟੀਮ ਆਗਾਜ਼ ਇਸੇ ਤਰ੍ਹਾਂ ਤਰੱਕੀ ਕਰੇ, ਹੋਰ ਵੀ ਮਤਲਬ ਜਿੱਥੇ ਕੋਈ ਸਾਡੀ ਮਦਦ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਆ।
ਬਹੁਤ ਬਹੁਤ ਧੰਨਵਾਦ ਜੀ ਭਗਵਾਨ ਜੀ ਤੁਹਾਡਾ।
ਇੱਕ ਟੀਮ ਆਗਾਜ਼ ਦਾ ਮੈਂਬਰ ਹੋਣ ਦੇ ਨਾਤੇ ਮੈਂ ਬਾਈ ਸਾਡੇ ਭਗਵਾਨ ਸਿੰਘ ਜੀ ਭੰਗੂ, ਜੋ ਡੇਲੀ ਨਿਊਜ਼ ਜਗਰਾਉਂ ਦੇ ਪ੍ਰੈਸ ਦੇ ਜੋ ਰਿਪੋਰਟਰ ਨੇਗੇ ਤੇ ਮੇਨ ਨੇਗੇ, ਉਹ ਸਾਰਾ ਕਾਰਜ ਭਾਰ ਇਹ ਸੰਭਾਲ ਰਹੇ ਨੇਗੇ।
ਮੇਨ ਨੇ।
ਤਾਂ ਸਾਡੀ ਟੀਮ ਨੂੰ ਇਹਨਾਂ ਨੇ ਇੱਕ ਅੱਜ ਤੋਹਫੇ ਦੇ ਰੂਪ ਦੇ ਵਿੱਚ ਬਹੁਤ ਹੀ ਵਧੀਆ ਗਿਫਟ ਜੋ ਮੇਰੇ ਪਾਇਆ ਹੋਇਆ ਹੈ, ਰੁੱਖ ਲਗਾਓ ਭਵਿੱਖ ਬਚਾਓ। ਇਸ ਜੋ ਚਾਰ ਇਹ ਸ਼ਬਦ ਨੇ, ਕਹਿਣ ਨੂੰ ਤਾਂ ਇਹ ਸ਼ਬਦ ਨੇ, ਪਰ ਇਹਨਾਂ ਦੇ ਵਿੱਚ ਬਹੁਤ ਵੱਡੇ ਅਰਥ ਲੁਕੇ ਹੋਏ ਨੇ ਇਹਨਾਂ ਸ਼ਬਦਾਂ ਦੇ ਵਿੱਚ। ਉਸੇ ਕੜੀ ਦੇ ਤਹਿਤ ਜਾਂ ਉਸੇ ਲੜੀ ਦੇ ਤਹਿਤ ਅੱਜ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਜੋ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਕਰ ਰਹੇ ਹਾਂ ਟੀਮ ਆਗਾਜ਼ ਵੱਲੋਂ, ਉਹਨਾਂ ਦੇ ਵਿੱਚ ਵੀ ਆਪਦਾ ਇਹਨਾਂ ਨੇ ਇਸ ਟੀ-ਸ਼ਰਟਾਂ ਦੇ ਕੇ ਸਾਨੂੰ ਇੱਕ ਤਰ੍ਹਾਂ ਦਾ ਮੋਟੀਵੇਟ ਕੀਤਾ ਹੈ ਵੀ ਸਾਨੂੰ ਯਾਦ ਰਹੂਗਾ ਹਮੇਸ਼ਾ, ਹਰ ਸਾਲ ਜਿੰਨਾ ਟਾਈਮ ਅਸੀਂ ਇਹਨਾਂ ਟੀ-ਸ਼ਰਟਾਂ ਨੂੰ ਜਦੋਂ ਜਦੋਂ ਪਾਵਾਂਗੇ, ਜਦੋਂ ਜਦੋਂ ਪਹਿਨਾਂਗੇ, ਵੀ ਬਾਈ ਜੀ ਦੀ ਯਾਦ ਆਊਗੀ। ਤੇ ਬਾਈ ਜੋ ਸਾਡੇ ਸ਼ਹੀਦ ਊਧਮ ਸਿੰਘ ਜੀ ਹੋਏ ਨੇਗੇ, ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਆਪਣੇ ਪਿੰਡ ਦੇ ਵਿੱਚ ਪਹਿਲੀ ਵਾਰ ਇਹ ਬੂਟੇ ਜੋ ਲਗਾਏ ਸੀਗੇ, ਠੀਕ ਹੈ, ਉਹ ਇੱਕ ਜੰਗਲ ਲਾਉਣ ਦਾ ਜੋ ਉਪਰਾਲਾ ਕੀਤਾ ਹੈਗਾ, ਉਹ ਇੱਕ ਛੋਟਾ ਜਿਹਾ ਉਪਰਾਲਾ ਹੈਗਾ। ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਬਾਈ ਦਿਨ ਰਾਤ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਇਹਨਾਂ ਦੇ ਕਾਰੋਬਾਰ ਦੇ ਵਿੱਚ, ਪਰਿਵਾਰ ਦੇ ਵਿੱਚ ਵਾਧਾ ਹੋਵੇ, ਪ੍ਰੇਮ ਪਿਆਰ ਬਣੇ। ਤੇ ਜੋ ਸਾਡਾ ਇਹ ਜੰਗਲ ਅਸੀਂ ਲਾ ਰਹੇ ਆਂਗੇ, ਟੀਮ ਆਗਾਜ਼ ਸਾਰੀ ਤੇ ਪਿੰਡ ਦੇ ਪਤਵੰਤੇ ਸੱਜਣ ਤੇ ਸਾਡੀਆਂ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ, ਜਿਵੇਂ ਬਾਈ ਨੇ ਦੱਸਿਆ ਵੀ ਸਾਰੇ ਧਰਮਾਂ ਦੇ, ਸਾਰੀਆਂ ਜ਼ਾਤਾਂ ਦੇ ਅਸੀਂ ਲੋਕ ਇਸ ਟੀਮ ਆਗਾਜ਼ ਦੇ ਵਿੱਚ ਲਏ ਹੋਏ ਨੇਗੇ, ਠੀਕ ਹੈ। ਪਿਛਲੇ 1 ਸਾਲ, 1.5 ਸਾਲ ਤੋਂ ਲੈ ਕੇ ਟੀਮ ਆਗਾਜ਼ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪੇਂਡੂ ਭਲਾਈ ਦੇ ਜਿਹੜੇ ਕੰਮ ਹੈ ਉਹ ਕਰ ਰਹੀ ਹੈਗੀ। ਤੇ ਇਹਦੇ ਵਿੱਚ ਅੱਜ ਅਸੀਂ ਇੱਕ ਜੰਗਲ ਲਾ ਰਹੇ ਆਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਗਰਮੀ ਹੈ ਜਿਹੜੀ ਬੜੀ ਵੱਡੇ ਪੱਧਰ ਤੇ ਪੈ ਰਹੀ ਹੈ, ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਮੀਂਹ ਦਾ ਜਿਹੜਾ ਨਾਮੋ ਨਿਸ਼ਾਨ ਨਹੀਂ ਹੈਗਾ। ਸੋ ਕਾਰਨ ਇਹੀ ਹੈ ਵਿਗਿਆਨੀਆਂ ਦੇ ਅਨੁਸਾਰ ਜਾਂ ਬੁੱਧੀਜੀਵੀਆਂ ਦੇ ਅਨੁਸਾਰ ਵੀ ਦਰਖਤਾਂ ਦੀ ਜਿਹੜੀ ਘਾਟ ਹੈ ਉਹ ਮਤਲਬ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਲੋਕ ਨੇ ਜਿਹੜੇ ਇਹ ਚੀਜ਼ ਤੋਂ ਬੇਸਲੇ ਹੋ ਰਹੇ ਨੇ ਕੁਦਰਤ ਤੋਂ, ਕੁਦਰਤ ਦੇ ਨਾਲ ਪਿਆਰ ਉਹਨਾਂ ਦਾ ਘਟ ਗਿਆ। ਸੋ ਇੱਕ ਨਿੱਕੀ ਜਿਹੀ ਕੋਸ਼ਿਸ਼, ਕੋਸ਼ਿਸ਼ ਦੇ ਵਿੱਚ ਬਾਈ ਦੀ ਬਹੁਤ ਵੱਡੀ ਕੋਸ਼ਿਸ਼ ਆ, ਠੀਕ ਹੈ, ਜੋ ਸਾਨੂੰ ਮੋਟੀਵੇਟ ਕੀਤਾ। ਅਸੀਂ ਬਾਈ ਧੰਨਵਾਦ ਕਰਦੇ ਹਾਂ ਤੁਹਾਡਾ ਪੂਰੀ ਟੀਮ ਵੱਲੋਂ, ਤੁਹਾਡੇ ਨਾਲ ਜੋ ਬਾਈ ਆਏ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਸਾਨੂੰ ਮਾਣ ਹੈ ਜੀ, ਸਾਡੇ ਪਿੰਡ ਕਣਕਵਾਲ ਭੰਗੂਆਂ ਦੇ ਵਸਨੀਕ ਨੇ ਜੋ ਜਗਰਾਉਂ ਦੇ ਵਿੱਚ ਜਾ ਕੇ ਉੱਥੇ ਵੀ ਆਪਦੇ ਸਮਾਜ ਸੇਵੀ ਕੰਮ ਨੇ ਜਿਹੜੇ ਕਰਦੇ ਨੇ, ਬੂਟੇ ਲਗਾਉਂਦੇ ਨੇ। ਸੋ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਨੂੰ ਭਗਵਾਨ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਆ ਟੀ-ਸ਼ਰਟ ਕੌਣ ਡਾਲ ਹੈ?
ਇੱਕ ਬੂਟਾ ਆਪਾਂ ਉਹਦੇ ਨਾਲ।
ਹਾਂਜੀ, ਸਭ ਤੋਂ ਪਹਿਲਾਂ ਤਾਂ ਭਾਈ ਅੱਜ ਦਾ ਜੋ ਦਿਨ ਹੈ 31 ਜੁਲਾਈ, ਇਹ ਊਧਮ ਸਿੰਘ ਜੀਆਂ ਦਾ ਜੋ ਮਤਲਬ ਸ਼ਹੀਦੀ ਦਿਨ ਹੈ। ਇਸ ਸ਼ਹੀਦੀ ਦਿਨ ਤੇ ਆਪਾਂ ਨੇ ਟੀਮ ਆਗਾਜ਼ ਵੱਲੋਂ ਉੱਥੇ ਥੋੜ੍ਹੇ ਜੰਗਲ ਦੀ ਸ਼ੁਰੂਆਤ ਕੀਤੀ ਸੀ। ਉਸੇ ਰੂਪ ਦੇ ਵਿੱਚ ਮਹਾਨ ਸ਼ਹੀਦ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਆਪਣੇ ਪਿੰਡ 'ਚ ਚਰਨ ਛੋਹ ਪ੍ਰਾਪਤ ਹੈ, ਉਹਨਾਂ ਦੇ ਨਾਂ ਦਾ ਪਾਰਕ ਹੈ ਜੀ ਗੁਰੂ ਤੇਗ ਬਹਾਦਰ ਪਾਰਕ। ਸਾਡੀ ਟੀਮ ਨੂੰ ਬੜਾ ਮਾਣ ਹੈ, ਅਸੀਂ ਮਹਿਸੂਸ ਕਰ ਰਹੇ ਹਾਂ ਵੀ ਇਸ ਪਾਰਕ ਦੇ ਵਿੱਚ ਵੀ ਅਸੀਂ ਬੂਟੇ ਲਾਵਾਂਗੇ ਜੀ, ਕਿਉਂਕਿ ਇੱਕ ਦੋ ਸ਼ਹੀਦਾਂ ਨੂੰ ਅੱਜ ਅਸੀਂ ਸ਼ਰਧਾਂਜਲੀ ਦੇ ਰਹੇ ਹਾਂ ਜੀ। ਤੇ ਗੁਰੂ ਤੇਗ ਬਹਾਦਰ ਜੀਆਂ ਨੇ ਕੌਮ ਦੀ ਰੱਖਿਆ ਕੀਤੀ। ਉਸ ਤਰ੍ਹਾਂ ਸਾਡਾ ਪਿੰਡ ਦਾ ਜਿਵੇਂ ਭਾਈਚਾਰਕ ਏਕਤਾ ਹੈ ਸਾਰੇ ਪਿੰਡ ਦਾ, ਇਸ ਤਰ੍ਹਾਂ ਇਹ ਵਿਹੜੇ ਦੇ ਵਿੱਚ ਪਾਰਕ ਬਣਿਆ, ਬਹੁਤ ਹੀ ਵਧੀਆ ਖੁਸ਼ੀ ਦੀ ਗੱਲ ਹੈ ਜੀ। ਹੁਣ ਸਾਰੇ ਪਿੰਡ ਨੂੰ ਬੱਚੇ ਆਉਂਦੇ ਨੇ, ਚਲੋ ਪਾਰਕ 'ਚ ਚੱਲੀਏ। ਨਾਨਕਿਆਂ 'ਚੋਂ ਭਾਣਜੇ ਆਉਂਦੇ ਨੇ, ਮਾਮਾ ਚਲੋ ਪਾਰਕ 'ਚ ਚੱਲਦੇ ਹਾਂ। ਸਾਰੇ ਵਿਹੜੇ ਦੇ ਬੱਚੇ ਮੇਰੀ ਗੱਡੀ ਚੜ੍ਹ ਜਾਂਦੇ ਨੇ, ਚਲੋ ਪਾਰਕ 'ਚ ਚੱਲਦੇ ਆ, ਆ ਜਾਓ। ਤੇ ਮਤਲਬ ਬੜੀ ਖੁਸ਼ੀ ਹੋਈ ਜੀ। ਇਹ ਪਾਰਕ ਦੇ ਵਿੱਚ ਅਸੀਂ ਟੀਮ ਆਗਾਜ਼ ਵੱਲੋਂ ਇੱਥੇ ਵੀ ਬੂਟੇ ਲਾ ਰਹੇ ਹਾਂ। ਅੱਜ ਉਸ ਦਿਨ ਨੂੰ ਅਸੀਂ ਹੋਰ ਯਾਦਗਾਰ ਦਿਨ ਬਣਾਉਣ ਵਾਸਤੇ ਗੁਰੂ ਤੇਗ ਬਹਾਦਰ ਜੀਆਂ ਦਾ ਜੋ ਪਾਰਕ ਹੈ, ਉਹਦੇ ਵਿੱਚ ਟੀਮ ਆਗਾਜ਼ ਸਮਾਜ ਸੇਵਾ ਗਰੁੱਪ ਕਣਕਵਾਲ ਭੰਗੂਆਂ, ਜਿਹਦਾ ਕਿਸੇ ਧਰਮ, ਕਿਸੇ ਜਾਤੀ, ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਸਭ ਦੀ ਸਤਿਕਾਰ ਕਰਨ ਵਾਲੀ ਟੀਮ ਹੈ। ਟੀਮ ਆਗਾਜ਼ ਸਮਾਜ ਸੇਵਾ ਨੂੰ ਸਮਰਪਿਤ ਹੈ। ਅਸੀਂ ਇਹ ਬੂਟਿਆਂ ਦੀ ਜੀ ਇੱਥੇ ਕਰ ਰਹੇ ਹਾਂ ਪਹਿਲ। ਬਹੁਤ ਬਹੁਤ ਧੰਨਵਾਦ।